ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜ੍ਹੇ ਹਾਂ ਜੀ ਗੁਰੂ ਨਾਨਕ ਦੇਵ freedialsis ਸੈਂਟਰ ਭੁਲੱਥ। ਸਾਡੇ ਵਿੱਚ ਬਹੁਤ ਹੀ ਸਾਡੇ ਸਤਿਕਾਰਯੋਗ ਸ੍ਰੀ ਰਜਿੰਦਰ ਕੁਮਾਰ ਜੀ ਸਰਪੰਚ ਸਾਹਿਬ, ਸਰਦਾਰ ਮਨਜੀਤ ਸਿੰਘ ਜੀ ਸੰਗਤ ਸਾਹਿਬ USA ਤੋਂ, ਸਰਦਾਰ ਬਲਵੰਤ ਸਿੰਘ ਜੀ ਬੰਗਿਆਂ ਤੋਂ, ਸਰਦਾਰ ਹਰਪ੍ਰੀਤ ਸਿੰਘ ਜੀ ਬੰਗਿਆਂ ਤੋਂ, ਤੇ ਨਾਲ ਸਾਡੇ ਸੁਸਾਇਟੀ ਦੇ ਸਰਪ੍ਰਸਤ ਸਾਹਿਬ ਸਰਦਾਰ ਅਵਤਾਰ ਸਿੰਘ ਲਾਲੀਆ ਜੀ, ਸਰਦਾਰ ਸੁਰਿੰਦਰ ਸਿੰਘ ਲਾਲੀਆ ਜੀ। ਅੱਜ ਸਾਡੇ ਵਿੱਚ ਸਾਡੇ ਐਡਵਾਈਜ਼ਰੀ ਕਮੇਟੀ ਮੈਂਬਰ ਸਰਦਾਰ ਰਜਿੰਦਰ ਕੁਮਾਰ ਜੀ ਸਾਨੂੰ ਸੇਵਾ ਦੇਣ ਆਏ ਨੇ। ਤਕਰੀਬਨ 1.5 ਲੱਖ ਰੁਪਏ ਸਾਨੂੰ ਇਹਨਾਂ ਨੇ ਸੇਵਾ ਦਿੱਤੀ ਹੈ। ਅਸੀਂ ਬਹੁਤ ਧੰਨਵਾਦੀ ਹਾਂ ਇਹਨਾਂ ਦੇ, ਬਹੁਤ ਜ਼ਿਆਦਾ ਧੰਨਵਾਦੀ। ਸਾਨੂੰ ਪਹਿਲਾਂ ਵੀ ਇਹ ਸਹਿਯੋਗ ਦੇ ਕੇ ਗਏ ਨੇ ਕਾਫੀ, ਤੇ ਸਾਡੇ ਐਡਵਾਈਜ਼ਰੀ ਕਮੇਟੀ ਮੈਂਬਰ ਵੀ ਨੇ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ। ਸਰਦਾਰ ਮਨਜੀਤ ਸਿੰਘ ਜੀ ਨੂੰ ਕਹੂੰਗਾ ਦੋ ਸ਼ਬਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਸੰਸਥਾ ਦੇ ਨਾਲ, ਕੱਕੜ ਸਾਹਿਬ ਦੇ ਨਾਲ ਅਸੀਂ ਮਿਲੇ ਹਾਂ ਤੇ ਇਹਨਾਂ ਨੇ ਜਦੋਂ ਸਾਨੂੰ ਦੱਸਿਆ ਵੀ ਅਸੀਂ ਆਹ ਜਿਹੜਾ ਕਾਰਜ ਆ, ਵਧੀਆ ਕਾਰਜ ਜਿਹੜਾ ਕਰ ਰਹੇ ਆ, ਤੇ ਸਾਡਾ ਵੀ ਦਿਲ ਕੀਤਾ ਵੀ ਇਸ ਭਲਾਈ ਦੇ ਕੰਮ ਦੇ ਵਿੱਚ ਅਸੀਂ ਆਪਣਾ ਜਿੰਨਾ ਵੀ ਹੋ ਸਕਦਾ ਯੋਗਦਾਨ ਪਾਈਏ। ਮੇਰੇ ਵੱਡੇ ਭਰਾ ਰਜਿੰਦਰ ਕੁਮਾਰ ਜੀ ਸਾਡੇ ਵੱਡੇ ਭਰਾ ਆ, ਸਾਰੇ ਸਲਾਹਕਾਰ ਇਹ ਆ ਸਾਡੇ ਵੱਡੇ। ਤੇ ਅੱਜ ਇਹ ਸਾਰਾ ਹੀ ਦੇਖ ਕੇ ਆਪਾਂ ਨੂੰ ਮਹਿਸੂਸ ਹੁੰਦਾ ਵੀ ਸਾਨੂੰ ਜਿੰਨੇ ਵੀ NRI ਆ, ਆਪਾਂ ਨੂੰ ਪੰਜਾਬ ਦੀ ਜਿਹੜੀ ਆ ਇਹ ਹਾਲਾਤ ਬਣੇ, ਇਹਦੇ ਵਿੱਚ ਸਾਨੂੰ ਹੈਲਪ ਕਰਨੀ ਚਾਹੀਦੀ ਆ, ਜਿੰਨਾ ਵੀ ਹੋ ਸਕੇ ਆਪਾਂ ਯੋਗਦਾਨ ਪਾਉਣਾ ਚਾਹੀਦਾ। ਤੇ ਅਸੀਂ ਕੱਕੜ ਸਾਹਿਬ ਉਹਨਾਂ ਦੇ, ਸੁਰਿੰਦਰ ਸਿੰਘ ਲਾਲੀਆ, ਅਵਤਾਰ ਸਿੰਘ ਲਾਲੀਆ, ਇਹਨਾਂ ਦੇ ਧੰਨਵਾਦੀ ਆ ਕੱਕੜ ਸਾਹਿਬ ਉਹਨਾਂ ਦੇ ਵੀ ਇਹਨਾਂ ਨੇ ਐਡਾ ਵਧੀਆ ਕਾਰਜ ਜਿਹੜਾ ਹੈ ਇਹਨੂੰ ਆਰੰਭਿਆ ਤੇ ਇਹ ਹਮੇਸ਼ਾ ਇੱਦਾਂ ਚੱਲਦਾ ਰਹਿਣਾ ਚਾਹੀਦਾ। ਲੋਕਾਂ ਦੀ ਭਲਾਈ ਲਈ ਇਹ ਕੰਮ ਇਸ ਤਰ੍ਹਾਂ ਦੇ ਹੁੰਦੇ ਰਹਿਣੇ ਚਾਹੀਦੇ ਆ। ਅਸੀਂ ਹਮੇਸ਼ਾ ਇਹਨਾਂ ਦੇ ਨਾਲ ਆ, ਜਦੋਂ ਤੱਕ ਸਾਡੇ ਸਵਾਸ ਆ ਅਸੀਂ ਇਹਨਾਂ ਦਾ ਜਿੰਨਾ ਵੀ ਯੋਗਦਾਨ ਸਾਡੇ ਤੋਂ ਹੋ ਸਕਦਾ ਅਸੀਂ ਪਾਵਾਂਗੇ। ਤੇ ਮੈਂ ਅੱਜ ਇਹਨਾਂ ਦਾ, ਸਾਰੇ ਵੀਰਾਂ ਦਾ ਧੰਨਵਾਦ ਕਰਦਾ ਵੀ ਜਿਹੜੇ ਇਹ ਲੋਕ ਭਲਾਈ ਦਾ ਕੰਮ ਬੜੇ ਵਧੀਆ ਢੰਗ ਦੇ ਨਾਲ ਕਰਦੇ ਆ ਰਹੇ ਨੇ ਤੇ ਪਰਮਾਤਮਾ ਇਹਨਾਂ ਨੂੰ ਹੋਰ ਬਲ ਬਖਸ਼ੇ ਵੀ ਇਹ ਇੱਦਾਂ ਦੇ ਭਲਾਈ ਦੇ ਕੰਮ ਆ ਜਿਹੜੇ ਇਹ ਕਰਦੇ ਰਹਿਣ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।